ਇਸਲਾਮ ਧਰਮ 1400 ਸਾਲ ਪੁਰਾਣਾ ਹੈ ਤੇ ਉਦੋਂ ਤੋਂ ਲੈ ਕੇ ਔਰੰਗਜ਼ੇਬ ਦੇ ਸਮੇਂ ਤੱਕ ਕਰੋੜਾਂ ਹੀ ਲੋਕਾਂ ਦਾ ਧਰਮ ਚੇਂਜ ਕੀਤੇ ਗਏ, ਕਰੋੜਾਂ ਹੀ ਲੋਕਾਂ ਨੂੰ ਕਤਲ ਕੀਤਾ ਗਿਆ। ਜਿੰਨੇ ਵੀ ਉਸ ਸਮੇਂ ਤੋਂ ਲੈ ਕੇ ਔਰੰਗਜ਼ੇਬ ਤੱਕ ਜਿੰਨੀਆਂ ਵੀ ਕੌਮਾਂ, ਜਿੰਨੇ ਵੀ ਧਰਮਾਂ ਦੇ ਲੋਕ ਸਨ, ਉਹਨਾਂ ਸਾਰੇ ਧਰਮਾਂ ਦੇ ਵਿੱਚੋਂ ਕਿਸੇ ਨਾ ਕਿਸੇ ਨੇ ਧਰਮ ਜ਼ਰੂਰ ਕਬੂਲ ਕੀਤਾ। ਔਰ ਹਿੰਦੁਸਤਾਨ ਦੇ ਵਿੱਚ ਵੀ ਮੁਗਲਾਂ ਦੇ ਇਸ ਕਹਿਰ ਤੋਂ ਡਰਦੇ ਹੋਏ ਕਈ ਹਿੰਦੂਆਂ ਨੇ ਆਪਣੀਆਂ ਧੀਆਂ ਦੇ ਵਿਆਹ ਕੀਤੇ ਮੁਗਲਾਂ ਦੇ ਨਾਲ। ਕਾਰਨ ਸਿਰਫ ਇੱਕ ਮੌਤ ਦਾ ਡਰ। ਇੱਕੋ ਹੀ ਇੱਕ ਇਕਲੌਤੀ ਐਸੀ ਸਿੱਖ ਕੌਮ ਹੈ ਜਿਹਦੇ ਵਿੱਚ ਤੁਹਾਨੂੰ ਇੱਕ ਵੀ ਐਸਾ ਸਿੱਖ ਨਹੀਂ ਲੱਭੇਗਾ ਜਿਹਨੇ ਮੌਤ ਤੋਂ ਡਰਦੇ ਹੋਏ ਇਸਲਾਮ ਕਬੂਲਿਆ ਹੋਵੇ। ਇੱਕ ਵੀ ਸਿੱਖ ਨੂੰ ਬਦਲ ਨਹੀਂ ਸਕੇ ਉਸ ਸਮੇਂ ਦੇ ਜ਼ਾਲਮ। ਇੱਕ ਵੀ ਸਿੱਖ ਨੇ ਮੌਤ ਦੇ ਡਰ ਤੋਂ ਆਪਣਾ ਧਰਮ ਨਹੀਂ ਛੱਡਿਆ, ਉਲਟਾ ਉਹਨਾਂ ਮੁਗਲਾਂ ਦੇ ਨਾਲ ਟੱਕਰ ਲਈ। ਐਸੇ ਨਿਡਰ ਤੇ ਆਜ਼ਾਦ ਸੂਰਮੇ ਪੈਦਾ ਕੀਤੇ Guru Gobind Singh ji ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸੇ ਵੀ ਮਨੁੱਖ ਨੂੰ ਦੰਡ ਦੇਣਾ ਹੋਵੇ ਜਾਂ ਉਸ ਨੂੰ ਮੌਤ ਦੀ ਸਜ਼ਾ ਦੇਣੀ ਹੋਵੇ, ਇਹ ਸਭ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਮਨੁੱਖਾਂ ਨੇ ਮਨੁੱਖਾਂ ਨੂੰ ਹੀ ਸਜ਼ਾ ਦੇਣ ਦੇ ਇੰਨੇ ਕੁ ਭਿਆਨਕ ਤਰੀਕੇ ਲੱਭੇ ਸਨ ਕਿ ਜਿਨ੍ਹਾਂ ਨੂੰ ਸੋਚ ਕੇ ਵੀ ਰੂਹ ਕੰਬ ਉੱਠਦੀ ਏ। ਮੁਗਲ ਸਲਤਨਤ ਵੱਲੋਂ ਵੀ ਮਨੁੱਖਾਂ ਨੂੰ ਤਸੀਹੇ ਦੇ ਕੇ ਮਾਰਨ ਦੇ ਅਨੇਕਾਂ ਹੀ ਤਰੀਕੇ ਅਪਣਾਏ ਗਏ। ਇਸ ਦੁਨੀਆ ਦੇ ਵਿੱਚ ਅਗਰ ਸਭ ਤੋਂ ਵੱਧ ਕਿਸੇ ਨੂੰ ਭਿਆਨਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਜਾਂ ਮਾਰਿਆ ਗਿਆ ਤੇ ਉਹ ਸਿਰਫ ਸਿੱਖ ਸਨ। ਕੀ ਅਜਿਹੇ ਕਾਰਨ ਸਨ ਕਿ ਸਿੱਖਾਂ ਨੂੰ ਇੰਨੇ ਭਿਆਨਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਔਰ ਉਹਨਾਂ ਸਿੱਖਾਂ ਨੇ ਕਿਵੇਂ ਸਾਰੇ ਤਸੀਹੇ ਬਿਨਾਂ ਡਰੇ ਆਪਣੇ ਉੱਤੇ ਸਹੇ? ਇਹ ਸਭ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ। ਅਗਰ ਸਭ ਤੋਂ ਪਹਿਲਾਂ ਗੱਲ ਕਰੀਏ ਉਹਨਾਂ ਤਸੀਹਿਆਂ ਦੀ ਜਿਹੜੇ ਕਿ ਮੁਗਲ ਸਲਤਨਤ ਵੱਲੋਂ, ਮੁਗਲ ਸਰਕਾਰਾਂ ਵੱਲੋਂ ਸਿੱਖਾਂ ਨੂੰ ਦਿੱਤੇ ਗਏ, ਜਿਵੇਂ ਕਿ ਤੱਤੀ ਤਵੀ ਤੇ ਬਿਠਾਇਆ ਗਿਆ, ਬੰਦ-ਬੰਦ ਕੱਟੇ ਗਏ, ਖੋਪਰੀਆਂ ਲਾਹੀਆਂ ਗਈਆਂ, ਚਰਖੜੀਆਂ ਤੇ ਚਾੜ੍ਹਿਆ ਗਿਆ, ਆਰਿਆਂ ਨਾਲ ਚੀਰਿਆ ਗਿਆ, ਦੇਗਾਂ ਵਿੱਚ ਉਬਾਲਿਆ ਗਿਆ, ਰੂੰ 'ਚ ਲਪੇਟ ਕੇ ਸਾੜਿਆ ਗਿਆ, ਛੋਟੇ-ਛੋਟੇ ਬੱਚਿਆਂ ਦੇ ਟੁਕੜੇ ਕੀਤੇ ਗਏ ਤੇ ਬੱਚੇ ਦਾ ਦਿਲ ਕੱਢ ਕੇ ਪਿਤਾ ਦੇ ਮੂੰਹ ਵਿੱਚ ਪਾਇਆ ਗਿਆ, ਸਿਰਾਂ ਦੇ ਮੁੱਲ ਪਏ, ਨੀਹਾਂ ਵਿੱਚ ਚਿਣਿਆ ਗਿਆ ਤੇ ਹੋਰ ਵੀ ਇਸ ਤਰ੍ਹਾਂ ਦੇ ਅਨੇਕਾਂ ਤਸੀਹੇ ਦੇ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਇਸ ਤਰ੍ਹਾਂ ਦੇ ਭਿਆਨਕ ਤਸੀਹੇ ਦੇਣ ਦੀ ਸ਼ੁਰੂਆਤ ਹੁੰਦੀ ਹੈ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ। ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਕਾਰਨ Gurbani ਵਿੱਚ ਮੁਸਲਮਾਨਾਂ ਦੇ ਬਾਰੇ ਬਹੁਤ ਕੁਝ ਐਸਾ ਲਿਖਿਆ ਹੈ ਜਿਨ੍ਹਾਂ ਤੋਂ ਉਸ ਸਮੇਂ ਦੀਆਂ ਸਰਕਾਰਾਂ ਨਾਖੁਸ਼ ਸਨ। ਸਾਈਂ ਮੀਆਂ ਮੀਰ ਜੀ ਵਰਗੇ ਤੇ ਹੋਰ ਵੀ ਅਨੇਕਾਂ ਮੁਸਲਮਾਨ Gurbani ਤੋਂ ਪ੍ਰਭਾਵਿਤ ਸਨ, ਗੁਰੂ ਸਾਹਿਬਾਨਾਂ ਤੋਂ ਪ੍ਰਭਾਵਿਤ ਸਨ। ਤੋ ਇਹ ਸਭ ਕੁਝ ਉਸ ਸਮੇਂ ਦੀਆਂ ਸਰਕਾਰਾਂ ਤੋਂ ਜਰਿਆ ਨਹੀਂ ਗਿਆ, ਜਿਸ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬੈਠਣਾ ਪਿਆ। ਔਰ ਗੁਰੂ ਅਰਜਨ ਦੇਵ ਜੀ ਨੂੰ ਵੀ ਕਿਹਾ ਗਿਆ ਕਿ ਉਹ Gurbani ਦੇ ਵਿੱਚ ਫੇਰ ਬਦਲ ਕਰਨ, ਪਰ ਗੁਰੂ ਅਰਜਨ ਦੇਵ ਜੀ ਨੇ ਐਸਾ ਨਹੀਂ ਕੀਤਾ। ਔਰ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਫਿਰ ਸਿੱਖਾਂ ਨੂੰ ਭਿਆਨਕ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ। ਜਿੰਨੇ ਵੀ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਉਹ ਸਿੱਖ ਨਿਰਾਲੇ ਹੀ ਸਨ।
ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟਣ ਦਾ ਹੁਕਮ ਹੋਇਆ ਤੇ ਜਦੋਂ ਜਲਾਦ ਉਹਨਾਂ ਦੇ ਬੰਦ-ਬੰਦ ਕੱਟਣ ਲੱਗਾ ਤੇ ਉਹ ਸਿੱਧਾ ਵਾਰ ਜਿਹੜਾ ਭਾਈ ਮਨੀ ਸਿੰਘ ਜੀ ਦੇ ਗੁੱਟ ਤੇ ਕਰਨ ਲੱਗਾ ਤੇ ਭਾਈ ਮਨੀ ਸਿੰਘ ਜੀ ਨੇ ਉਸ ਜਲਾਦ ਨੂੰ ਕਿਹਾ ਕਿ ਤੈਨੂੰ ਹੁਕਮ ਬੰਦ-ਬੰਦ ਕੱਟਣ ਦਾ ਹੋਇਆ ਹੈ ਔਰ ਤੂੰ ਸਿੱਧਾ ਹੀ ਸ਼ੁਰੂਆਤ ਜਿਹੜੀ ਗੁੱਟ ਤੋਂ ਕਰ ਰਿਹਾ। ਬੰਦ-ਬੰਦ ਕੱਟਣ ਦਾ ਮਤਲਬ ਕਿ ਤੂੰ ਸਭ ਤੋਂ ਪਹਿਲਾਂ ਉਂਗਲੀ ਦੇ ਪਹਿਲੇ ਪੋਟੇ ਤੋਂ ਸ਼ੁਰੂ ਕਰ। ਇਹ ਸੁਣ ਕੇ ਉਹ ਜਲਾਦ ਵੀ ਦੰਗ ਰਹਿ ਗਿਆ। ਇਸੇ ਤਰ੍ਹਾਂ ਭਾਈ ਤਾਰੂ ਸਿੰਘ ਜੀ ਜਦੋਂ ਉਹਨਾਂ ਦਾ ਖੋਪਰ ਲਾਹੁਣ ਲੱਗੇ ਤੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਇਸ ਦੇ ਹੱਥ ਬੰਨ੍ਹ ਦਿਓ, ਜਦੋਂ ਇਸ ਦੇ ਸਿਰ ਵਿੱਚ ਰੰਬੀ ਵੱਜੇਗੀ ਔਰ ਇਹ ਸਾਡੇ ਕੰਮ ਵਿੱਚ ਵਿਘਨ ਪਾਏਗਾ।
ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ, ਸਿਰ ਜਾਵੇ ਤਾਂ ਜਾਵੇ, ਮੇਰਾ Sikhi sidak ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ।
ਇਸੇ ਤਰ੍ਹਾਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਲਿਜਾਇਆ ਗਿਆ ਤੇ ਉਹਨਾਂ ਦੇ ਨਾਲ ਤਿੰਨ ਸਿੱਖ ਸਨ, ਉਹਨਾਂ ਦੇ ਵਿੱਚੋਂ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਕਿ ਮੌਤ ਦੇ ਡਰਾਵੇ ਦਿੱਤੇ ਗਏ ਔਰ ਆਪਣਾ ਧਰਮ ਬਦਲਣ ਲਈ ਕਿਹਾ ਗਿਆ, ਪਰ ਭਾਈ ਦਿਆਲਾ ਜੀ ਨੇ ਕਿਹਾ ਕਿ ਇਹ Sikhi ਦਾ ਰੰਗ ਹੈ, ਇਹ ਨਹੀਂ ਉਤਰੇਗਾ। ਔਰ ਉਹਨਾਂ ਦੀ ਇਹ ਗੱਲ ਸੁਣ ਕੇ ਉਸ ਸਮੇਂ ਔਰੰਗਜ਼ੇਬ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਇਹਦਾ Sikhi ਦਾ ਰੰਗ ਉਤਾਰਨ ਵਾਸਤੇ ਇਹਨੂੰ ਦੇਗ ਦੇ ਵਿੱਚ ਉਬਾਲਿਆ ਜਾਏ ਔਰ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਪਰ ਫੇਰ ਵੀ ਭਾਈ ਦਿਆਲਾ ਜੀ ਦਾ Sikhi ਦਾ ਰੰਗ ਨਹੀਂ ਉਤਰਿਆ। ਔਰ ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ ਨੂੰ ਜਦੋਂ ਆਰੇ ਨਾਲ ਚੀਰਨ ਲੱਗੇ ਤੇ ਭਾਈ ਮਤੀ ਦਾਸ ਜੀ ਨੇ ਉਹਨਾਂ ਦੋਨਾਂ ਜਲਾਦਾਂ ਨੂੰ ਕਿਹਾ ਕਿ ਤੁਸੀਂ ਆਰਾ ਧਿਆਨ ਨਾਲ ਚਲਾਇਓ, ਅਗਰ ਤੁਹਾਡੇ ਆਰਾ ਚਲਾਉਣ ਦੇ ਵਿੱਚ ਥੋੜ੍ਹਾ ਜਿਹਾ ਵੀ ਫਰਕ ਪੈ ਗਿਆ ਤੇ ਲੋਕਾਂ ਨੇ ਇਹ ਕਹਿਣਾ ਹੈ ਕਿ ਮਤੀ ਦਾਸ ਹਿੱਲ ਗਿਆ ਸੀ। ਇਸੇ ਤਰ੍ਹਾਂ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ। ਲਾਹੌਰ ਵਿਖੇ ਮੀਰ ਮੰਨੂ ਦੀ ਜੇਲ੍ਹ ਵਿੱਚ ਬੰਦ ਸਿੱਖ ਔਰਤਾਂ ਦੇ ਇੱਕ ਇੱਕ ਦੋ ਦੋ ਸਾਲ ਦੇ, 6-6 ਮਹੀਨਿਆਂ ਦੇ ਤੇ ਨਵ ਜੰਮੇ ਬੱਚਿਆਂ ਨੂੰ ਉਹਨਾਂ ਦੇ ਸਾਹਮਣੇ ਕਤਲ ਕੀਤਾ ਗਿਆ। ਉਹਨਾਂ ਦੇ ਟੁਕੜੇ ਕਰਕੇ ਉਹਨਾਂ ਮਾਵਾਂ ਦੇ ਗਲ ਦੇ ਵਿੱਚ ਹਾਰ ਪਾਏ ਗਏ, ਬੱਚੇ ਨੂੰ ਉੱਪਰ ਸੁੱਟ ਕੇ ਥੱਲੇ ਨੇਜਾ ਕੀਤਾ ਗਿਆ। ਇਸ ਤਰ੍ਹਾਂ ਦੇ ਹੋਰ ਵੀ ਕਿੰਨੇ ਹੀ ਦਰਦਨਾਕ ਤਸੀਹੇ ਦਿੱਤੇ ਗਏ ਉਹਨਾਂ ਮਾਵਾਂ ਦੇ ਸਾਹਮਣੇ ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ, ਪਰ ਫੇਰ ਵੀ ਉਹਨਾਂ ਮਾਵਾਂ ਦਾ ਸਿਦਕ ਨਹੀਂ ਡੋਲਿਆ। ਉਸ ਦਿਨ ਇਹ ਸਾਰਾ ਕਤਲੋਗਾਰ ਚੱਲਿਆ ਔਰ ਸਾਰੇ ਦਿਨ ਤੋਂ ਬਾਅਦ ਜਦੋਂ ਸ਼ਾਮ ਹੋਈ, ਉਹਨਾਂ ਮਾਵਾਂ ਨੇ ਆਪਣੇ ਬੱਚਿਆਂ ਦੇ ਸਾਰੇ ਛੋਟੇ-ਛੋਟੇ ਟੁਕੜੇ ਇੱਕ ਜਗ੍ਹਾ ਇਕੱਠੇ ਕਰਕੇ ਤੇ ਉੱਥੇ ਉਹਨਾਂ ਬੱਚਿਆਂ ਦਾ ਸੰਸਕਾਰ ਕੀਤਾ ਤੇ ਅਰਦਾਸ ਕੀਤੀ ਉਸ ਅਕਾਲ ਪੁਰਖ ਸਾਹਮਣੇ ਕਿ ਹੇ ਸੱਚੇ ਪਾਤਸ਼ਾਹ, ਚਾਰ ਪਹਿਰ ਜਿਹੜੇ ਸੁੱਖ ਦੇ ਲੰਘੇ ਨੇ ਔਰ ਚਾਰ ਪਹਿਰ ਰੈਣ ਆਈ ਹੈ, ਇਹ ਵੀ ਸੁੱਖ ਦੀ ਬਤੀਤ ਹੋਵੇ। ਔਰ ਉਹਨਾਂ ਦੀ ਇਹ ਅਰਦਾਸ ਸੁਣ ਕੇ ਉਸ ਸਮੇਂ ਜਿੰਨੇ ਵੀ ਲੋਕ ਉੱਥੇ ਸਨ, ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਕਿ ਜੇ ਇਹ ਇਸ ਕਤਲੋਗਾਰ ਨੂੰ ਵੀ ਸੁੱਖ ਦਾ ਨਾਮ ਦਿੰਦੇ ਨੇ ਤੇ ਇਹਨਾਂ ਦੇ ਵਾਸਤੇ ਦੁੱਖ ਕੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ ਤੇ ਉਹਨਾਂ ਦੇ ਨਾਲ 700 ਸਿੰਘਾਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ 700 ਸਿੰਘਾਂ ਨੂੰ ਇਹੀ ਹੁਕਮ ਕੀਤਾ ਗਿਆ ਕਿ ਅਗਰ ਇਹ ਆਪਣਾ ਧਰਮ ਪਰਿਵਰਤਨ ਕਰਦੇ ਨੇ ਤੇ ਠੀਕ ਹੈ, ਨਹੀਂ ਤਾਂ ਸਾਰਿਆਂ ਨੂੰ ਸ਼ਹੀਦ ਕਰ ਦਿੱਤਾ ਜਾਵੇ।
जो हमारा मजहब कबूल करे उसे रिहा करो और जो ना करे उसे फौरन अलविदा करो।
आखिरी बार पूछ रहा हूं, अगर कोई हमारा मजहब कबूल करता है उसको बख्श दिया जाएगा।
ਔਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂਹਰੇ ਹਰ ਰੋਜ਼ 100 ਸਿੱਖ ਨੂੰ ਸ਼ਹੀਦ ਕੀਤਾ ਜਾਂਦਾ ਸੀ। ਇਹ ਸਭ ਕੁਝ 7 ਦਿਨ ਚੱਲਿਆ ਔਰ ਹਰ ਇੱਕ ਸਿੰਘ ਇੱਕ ਦੂਜੇ ਤੋਂ ਅੱਗੇ ਹੋ ਕੇ ਸ਼ਹੀਦ ਹੋਣ ਨੂੰ ਜਾ ਰਿਹਾ ਸੀ। ਔਰ ਜਦੋਂ 7 ਦਿਨਾਂ ਬਾਅਦ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਦੀਨ ਈਮਾਨ ਨਹੀਂ ਡੋਲਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਉਹਨਾਂ ਦੇ 4 ਸਾਲਾਂ ਦੇ ਪੁੱਤਰ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਪਾਇਆ ਗਿਆ। ਔਰ ਜਦੋਂ ਇਹ ਸਭ ਤੋਂ ਵੀ ਹਾਰ ਗਏ ਉਹ, ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਨੂੰ ਜਮੂਰਾਂ ਦੇ ਨਾਲ ਉਹਨਾਂ ਦਾ ਮਾਸ ਨੋਚ-ਨੋਚ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਤੇ ਭਾਈ ਸ਼ੁਬੇਗ ਸਿੰਘ ਜੀ ਤੇ ਭਾਈ ਸ਼ਹਿਬਾਜ਼ ਸਿੰਘ ਜੀ ਦੋਨੋਂ ਪਿਓ ਪੁੱਤਰਾਂ ਨੂੰ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਸਿੱਖ ਇਤਿਹਾਸ ਦੇ ਵਿੱਚ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਸਿੱਖ ਸਨ ਜਿਨ੍ਹਾਂ ਨੂੰ ਭਿਆਨਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਹਿਸਟਰੀ ਦੇ ਵਿੱਚ ਅਸੀਂ ਹਿਟਲਰ ਨੂੰ ਬਹੁਤ ਬੁਰਾ ਮੰਨਦੇ ਹਾਂ ਕਿਉਂਕਿ ਹਿਟਲਰ ਨੇ 1 ਕਰੋੜ ਤੋਂ ਵੀ ਵੱਧ ਯਹੂਦੀਆਂ ਦਾ ਕਤਲ ਕਰਵਾਇਆ ਸੀ, ਪਰ ਉਹ ਹਿਟਲਰ ਨੇ ਕਤਲ ਦੇ ਵਿੱਚ ਸਿਰਫ ਵੱਧ ਤੋਂ ਵੱਧ ਉਹਨਾਂ ਨੂੰ ਗੋਲੀਆਂ ਮਰਵਾ ਦਿੱਤੀਆਂ ਹੋਊਗੀਆਂ, ਥੋੜ੍ਹਾ ਬਹੁਤ ਟੌਰਚਰ ਕੀਤਾ ਹੋਵੇਗਾ, ਪਰ ਜਿੰਨੇ ਭਿਆਨਕ ਤਸੀਹੇ ਮੁਗਲਾਂ ਵੱਲੋਂ ਸਿੱਖਾਂ ਨੂੰ ਦਿੱਤੇ ਗਏ, ਪੂਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਭਿਆਨਕ ਤਸੀਹੇ ਦੇ ਕੇ ਅੱਜ ਤੱਕ ਕਿਸੇ ਨੂੰ ਸ਼ਹੀਦ ਨਹੀਂ ਕੀਤਾ ਗਿਆ। ਇਹ ਸਭ ਦੇ ਪਿੱਛੇ ਕਾਰਨ ਕੀ ਸੀ? ਸੱਚ ਤੇ ਝੂਠ ਦਾ ਟਕਰਾਅ। ਇਸਲਾਮ ਧਰਮ 1400 ਸਾਲ ਪੁਰਾਣਾ ਹੈ ਤੇ ਉਦੋਂ ਤੋਂ ਲੈ ਕੇ ਔਰੰਗਜ਼ੇਬ ਦੇ ਸਮੇਂ ਤੱਕ ਕਰੋੜਾਂ ਹੀ ਲੋਕਾਂ ਦਾ ਧਰਮ ਚੇਂਜ ਕੀਤੇ ਗਏ, ਕਰੋੜਾਂ ਹੀ ਲੋਕਾਂ ਨੂੰ ਕਤਲ ਕੀਤਾ ਗਿਆ। ਜਿਹੜਾ ਤੇ ਇਸਲਾਮ ਕਬੂਲ ਕਰ ਲੈਂਦਾ ਸੀ ਉਹਦੀ ਜਾਨ ਬਖਸ਼ ਦਿੱਤੀ ਜਾਂਦੀ ਸੀ ਔਰ ਜਿਹੜਾ ਇਸਲਾਮ ਨਹੀਂ ਕਬੂਲ ਕਰਦਾ ਸੀ ਉਹਨੂੰ ਕਤਲ ਕਰ ਦਿੱਤਾ ਜਾਂਦਾ ਸੀ। ਔਰ ਜਿੰਨੇ ਵੀ ਉਸ ਸਮੇਂ ਤੋਂ ਲੈ ਕੇ ਔਰੰਗਜ਼ੇਬ ਤੱਕ ਜਿੰਨੀਆਂ ਵੀ ਕੌਮਾਂ, ਜਿੰਨੇ ਵੀ ਧਰਮਾਂ ਦੇ ਲੋਕ ਸਨ, ਉਹਨਾਂ ਸਾਰੇ ਧਰਮਾਂ ਦੇ ਵਿੱਚੋਂ ਕਿਸੇ ਨਾ ਕਿਸੇ ਨੇ ਧਰਮ ਜ਼ਰੂਰ ਕਬੂਲ ਕੀਤਾ। ਔਰ ਹਿੰਦੁਸਤਾਨ ਦੇ ਵਿੱਚ ਵੀ ਮੁਗਲਾਂ ਦੇ ਇਸ ਕਹਿਰ ਤੋਂ ਡਰਦੇ ਹੋਏ ਕਈ ਹਿੰਦੂਆਂ ਨੇ ਆਪਣੀਆਂ ਧੀਆਂ ਦੇ ਵਿਆਹ ਕੀਤੇ ਮੁਗਲਾਂ ਦੇ ਨਾਲ। ਕਾਰਨ ਸਿਰਫ ਇੱਕ ਮੌਤ ਦਾ ਡਰ। ਅਗਰ ਆਪਾਂ ਸਿੱਖ ਕੌਮ ਵੱਲ ਨਜ਼ਰ ਮਾਰੀਏ ਤੇ ਇੱਕੋ ਹੀ ਇੱਕ ਇਕਲੌਤੀ ਐਸੀ ਸਿੱਖ ਕੌਮ ਹੈ ਜਿਹਦੇ ਵਿੱਚ ਤੁਹਾਨੂੰ ਇੱਕ ਵੀ ਐਸਾ ਸਿੱਖ ਨਹੀਂ ਲੱਭੇਗਾ ਜਿਹਨੇ ਮੌਤ ਤੋਂ ਡਰਦੇ ਹੋਏ ਇਸਲਾਮ ਕਬੂਲਿਆ ਹੋਵੇ। ਇੱਕ ਵੀ ਐਸਾ ਸਿੱਖ, ਤੁਸੀਂ ਇਤਿਹਾਸ ਦੇਖ ਸਕਦੇ ਹੋ, ਹਿਸਟਰੀ ਦੇਖ ਸਕਦੇ ਹੋ। ਸਿੱਖਾਂ ਦਾ ਤੇ ਜਨਮ ਹੀ ਮੌਤ ਵਿੱਚੋਂ ਹੋਇਆ ਹੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹਉ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਮੌਤ ਨੂੰ ਤਾਂ ਪਹਿਲਾਂ ਹੀ ਜਿੱਤਿਆ ਹੋਇਆ ਹੈ ਸਿੱਖਾਂ ਨੇ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ, ਗੁਰੂ ਸਾਹਿਬਾਨਾਂ ਦੀ ਸਿੱਖਿਆ ਦੇ ਨਾਲ। ਔਰ ਇੱਕੋ ਇੱਕ ਇਕਲੌਤੀ ਸਿੱਖ ਕੌਮ ਸੀਗੀ ਜਿਨ੍ਹਾਂ ਨੇ ਮੁਗਲਾਂ ਦੇ ਸਾਹਮਣੇ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ। ਬਸ ਇਹੀ ਅਣਖ ਨਹੀਂ ਦੇਖੀ ਗਈ ਉਹਨਾਂ ਤੋਂ, ਇਹੀ ਸੱਚ ਨਹੀਂ ਦੇਖਿਆ ਗਿਆ। ਸਿੱਖਾਂ ਨੂੰ ਇੰਨੇ ਭਿਆਨਕ ਤਸੀਹੇ ਦੇ ਕੇ ਉਸ ਸਮੇਂ ਦੀਆਂ ਸਰਕਾਰਾਂ ਨੇ ਸ਼ਹੀਦ ਤਾਂ ਕਰ ਦਿੱਤਾ, ਪਰ ਹੋਇਆ ਕੀ? ਕੁਝ ਵੀ ਨਹੀਂ। ਇੱਕ ਵੀ ਸਿੱਖ ਨੂੰ ਬਦਲ ਨਹੀਂ ਸਕੇ ਉਸ ਸਮੇਂ ਦੇ ਜ਼ਾਲਮ। ਇੱਕ ਵੀ ਸਿੱਖ ਨੇ ਮੌਤ ਦੇ ਡਰ ਤੋਂ ਆਪਣਾ ਧਰਮ ਨਹੀਂ ਛੱਡਿਆ, ਉਲਟਾ ਉਹਨਾਂ ਮੁਗਲਾਂ ਦੇ ਨਾਲ ਟੱਕਰ ਲਈ। ਐਸੇ ਨਿਡਰ ਤੇ ਆਜ਼ਾਦ ਸੂਰਮੇ ਪੈਦਾ ਕੀਤੇ Guru Gobind Singh ji ਨੇ, ਜਿਨ੍ਹਾਂ ਨੇ ਉਸ ਸਮੇਂ ਦੀਆਂ ਮੁਗਲ ਸਰਕਾਰਾਂ ਨੂੰ ਲੋਹੇ ਦੇ ਚਣੇ ਚਬਵਾਏ। ਔਰ ਸਿਰਫ ਇੰਨਾ ਹੀ ਨਹੀਂ, ਸਿੱਖ ਰਾਜ ਵੀ ਕਾਇਮ ਕੀਤਾ। ਇਹ ਦਾਸਤਾਨ ਉਹਨਾਂ ਸਿੱਖਾਂ ਦੀ ਹੈ ਜਿਨ੍ਹਾਂ ਨੇ Sikhi ਬਦਲੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਪਰ ਈਨ ਨਹੀਂ ਮੰਨੀ। ਔਰ ਅਗਰ ਗੱਲ ਕਰੀਏ ਅਜੋਕੇ ਸਿੱਖ ਦੀ, ਤੇ ਅਜੋਕਾ ਸਿੱਖ ਥੋੜ੍ਹੇ ਜਿਹੇ ਲਾਲਚ ਬਦਲੇ, ਜਾਂ ਪਤਾ ਨਹੀਂ ਕੋਈ ਲਾਲਚ ਹੈ ਵੀ ਏ ਜਾਂ ਨਹੀਂ ਹੈ, ਉਹਦੇ ਬਦਲੇ ਆਪਣਾ ਧਰਮ ਬਦਲੀ ਜਾ ਰਿਹਾ ਹੈ। ਥਾਂ ਥਾਂ ਤੇ ਡੇਰਿਆਂ ਤੇ ਜਾ ਕੇ ਆਪਣਾ ਸੀਸ ਝੁਕਾ ਰਿਹਾ ਹੈ। ਉਹ ਸੀਸ ਜਿਹਦੇ ਬਾਰੇ Guru Gobind Singh ji ਨੇ ਇਹ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਹਰ ਇੱਕ ਸਿੱਖ ਨੂੰ ਆਪਣੇ ਅੰਦਰ ਝਾਤ ਮਾਰ ਕੇ ਦੇਖਣਾ ਚਾਹੀਦਾ ਹੈ ਕਿ ਉਹ ਕਿਸ ਬਹਾਦਰ ਕੌਮ ਦੇ ਸੂਰਮੇ ਸਨ ਔਰ ਉਹਨਾਂ ਦੇ ਵਾਰਿਸ ਕੌਣ ਸਨ। ਬਿਨਾਂ ਸੋਚੇ ਸਮਝੇ ਆਪਣਾ ਧਰਮ ਪਰਿਵਰਤਨ ਕਰਨਾ ਇਹ ਇੱਕ ਬਹੁਤ ਮਾੜੀ ਗੱਲ ਹੈ ਅਜੋਕੇ ਸਿੱਖ ਵਾਸਤੇ। ਬਾਕੀ ਆਪ ਜੀ ਦੇ ਕੀ ਵਿਚਾਰ ਸਨ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।